ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵੱਡੀ ਮੁਹਿੰਮ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੇ ਅੱਜ ਨਗਰ ਕੌਂਸਲ ਤਰਨਤਾਰਨ ਵਿਖੇ ਤੈਨਾਤ ਕਲਰਕ ਵਰਿੰਦਰਪਾਲ ਉਰਫ ਵਿੱਕੀ ਨੂੰ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੂੰ ਸੁਖਦੇਵ ਸਿੰਘ ਵਾਸੀ ਪਿੰਡ ਵਲੀਪੁਰ, ਜ਼ਿਲ੍ਹਾ ਤਰਨਤਾਰਨ ਵੱਲੋਂ ਦਰਜ ਕਾਰਵਾਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ। ਉਹਨਾਂ ਅੱਗੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਇਹ ਦੋਸ਼ ਲਗਾਇਆ ਹੈ ਕਿ ਉਸ ਦੇ ਹੋਟਲ ਵਿੱਚ ਬਿਜਲੀ ਦਾ ਮੀਟਰ ਲਗਾਉਣ ਲਈ ਇਤਰਾਜ਼ਹੀਣਤਾ ਸਰਟੀਫਿਕੇਟ ਐਨਓਸੀ ਜਾਰੀ ਕਰਨ ਬਦਲੇ ਉਕਤ ਮੁਲਜ਼ਮ ਕਲਰਕ ਨੇ ਉਸ ਕੋਲੋਂ ਤੇਤੀ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ ਹੈ।
ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ ਜਿਹੜੇ ਸ- ਸੁਖਦੇਵ ਸਿੰਘ ਨੇ ਜੋ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
ਤੇਤੀ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਤੇ ਦਸ ਹਜ਼ਾਰ ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਰਿਕਵਰ ਕੀਤਾ।
ਜੀ। ਅੱਛਾ ਜੀ, ਤੇ ਸਰ ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਏਗੀ ਬਾਅਦ ਵਿੱਚ ਜਿਹੜੀ?
ਬਿਲਕੁਲ ਬਿਲਕੁਲ ਬਿਲਕੁਲ, ਰਿਮਾਂਡ ਇਸ ਲਈ ਲੈਣਾ।
ਸਰ ਕਿੰਨਾ? ਅੱਛਾ ਜੀ।
ਹਾਂਜੀ।
ਤੇ ਸਰ ਇਹ
ਦੋ ਦੋ ਅੱਠ ਨੂੰ ਪੇਸ਼ ਕਰਨਾ ਕੋਰਟ ਦੁਬਾਰਾ।
ਜੀ ਸਰ।
ਦੋ ਅੱਠ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ ਜਿਹੜੇ ਸ- ਸੁਖਦੇਵ ਸਿੰਘ ਨੇ ਜੋ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
ਤੇਤੀ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਤੇ ਦਸ ਹਜ਼ਾਰ ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਰਿਕਵਰ ਕੀਤਾ।
ਜੀ। ਅੱਛਾ ਜੀ, ਤੇ ਸਰ ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਏਗੀ ਬਾਅਦ ਵਿੱਚ ਜਿਹੜੀ?
ਬਿਲਕੁਲ ਬਿਲਕੁਲ ਬਿਲਕੁਲ, ਰਿਮਾਂਡ ਇਸ ਲਈ ਲੈਣਾ।
ਸਰ ਕਿੰਨਾ ਰਿਮਾਂਡ ਹੈ ਸਰ, ਪਲੀਜ਼ ਥੋੜ੍ਹਾ ਜਿਹਾ ਜੀ ਸਰ।
ਦੋ ਦਿਨ ਦਾ ਰਿਮਾਂਡ ਹੈ ਜੀ, ਦੋ ਦਿਨ।